ਤੁਹਾਡਾ ਕੀ ਮੰਨਣਾ ਵਾ, ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰਨਾ ਚਾਹੀਦਾ ਵਾ ਤਾਂ ਕਿ ਉਹ ਆਪਣੀ ਕਾਰਗੁਜ਼ਾਰੀ, ਆਪਣੀ ਗਤੀਵਿਧੀਆਂ ਕਰ ਸਕੇ ਜੋ ਉਹਦੀ ਜ਼ਿੰਮੇਵਾਰੀ ਬਣਦੀ ਹੈ?
ਸੰਧੂ ਸਾਹਿਬ, ਪਹਿਲੀ ਗੱਲ, ਉਹ ਤੇ ਸਾਰੇ ਕੇਸ ਝੂਠੇ ਪਾਏ ਨੇ।
ਅੱਛਾ।
ਉਹ ਤੇ ਉਹ ਕੇਸ ਪਾਏ ਨੇ ਜਿਹੜਾ ਜਦੋਂ ਦਰਬਾਰ ਸਾਹਿਬ ਤੇ ਭਾਰਤੀ ਫੌਜ ਨੇ ਹਮਲਾ ਕੀਤਾ, ਜਿਹੜੀਆਂ ਧਾਰਾਵਾਂ ਉਹਨਾਂ ਲੋਕਾਂ ਤੇ ਲਾਈਆਂ ਸੀ ਉਹ ਅੰਮ੍ਰਿਤਪਾਲ ਤੇ ਲਾਈਆਂ ਨੇ, ਬਿਲਕੁਲ ਗਲਤ ਲਾਈਆਂ ਨੇ।
ਹੂੰ ਓਕੇ।
ਡਿਬਰੂਗੜ੍ਹ ਜੇਲ੍ਹ ਭੇਜਣ ਦਾ ਮਤਲਬ ਆ ਕਾਲੇ ਪਾਣੀ ਵਰਗੀ ਜੇਲ੍ਹ 'ਚ ਭੇਜਣਾ।
ਜੀ।
ਇਹਦੇ ਵਿੱਚ ਕੋਈ ਦੋ ਰਾਵੇਂ ਨਹੀਂ, ਉਹਨੇ ਰਿਹਾ ਹੋਣਾ ਹੀ ਹੋਣਾ, ਰਿਹਾ ਕਰਨਾ ਹੀ ਪੈਣਾ।
ਹੂੰ
ਤੁਸੀਂ ਉਹਤੇ ਦੋਸ਼ ਲਾ ਰਹੇ ਹੋ ਦੇਸ਼ ਦੀ ਏਕਤਾ ਅਖੰਡਤਾ ਦਾ, ਉਹਨੇ ਕੱਲ੍ਹ ਨੂੰ ਸਹੁੰ ਚੁੱਕ ਲੈਣੀ ਆ ਮੈਂ ਸੰਵਿਧਾਨ ਦੇ ਪ੍ਰਤੀ ਵਫੀ ਦੁਆਰਾ ਏਕਤਾ ਅਖੰਡਤਾ, ਉਹਦੀ ਕੋਈ ਵੈਲਿਊ ਨਹੀਂ ਰਹਿਣੀ।
ਹੂੰ
ਪਰ ਕਿਉਂਕਿ ਉਹ
ਹਾਂ, ਉਹ ਜਿਹੜਾ ਪੁਰਾਣਾ ਦੋਸ਼ ਆ ਉਹ ਤੇ ਫਿੱਕਾ ਪੈ ਗਿਆ ਨਾ ਫਿਰ ਇਹਦੇ ਸਾਹਮਣੇ।
ਬਿਲਕੁਲ ਜੀ, ਉਹਦਾ ਕੋਈ ਮਤਲਬ ਨਹੀਂ ਰਹਿਣਾ।
ਹੂੰ
ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ ਸਾਰੇ ਕਾਲਰਾਂ ਨੂੰ, ਦੇਖੋ ਆਪਾਂ ਸੱਚ ਬੋਲੋ, ਮਤਲਬ ਆਪਾਂ ਨਾ ਬੰਦੇ ਦੇ ਬੰਦੇ ਤੇ ਬੰਦੇ ਦੇ ਵਿਰੋਧੀ ਨਾ ਬਣੋ।
ਹੂੰ ਹੂੰ ਹੂੰ
ਇਹ ਸਿਰਫ ਇਹ ਕਹਿਣਾ ਉਹ ਤਾਂ ਜੀ ਅੰਮ੍ਰਿਤ ਛਕਾਉਂਦਾ ਸੀ ਜੀ, ਉਹ ਤਾਂ ਨਸ਼ੇ ਛਡਾਉਂਦਾ ਸੀ, ਇਹ ਝੂਠ ਆ।
ਹੂੰ
ਉਹ ਆਇਆ, ਤੁਸੀਂ ਦੇਖੋ ਉਹਨੇ ਕਿਹਾ ਸਿੱਖਾਂ ਲਈ ਵੱਖਰਾ ਦੇਸ਼ ਚਾਹੀਦਾ, ਪੂਰਬ ਪ੍ਰਤੀਪਾਦਨ ਦੇਸ਼ ਚਾਹੀਦਾ, ਮੈਂ ਖਾਲਿਸਤਾਨ ਲਈ ਲੜ ਰਿਹਾ।
ਹੂੰ ਹੂੰ
ਖਾਲਿਸਤਾਨ ਲਈ ਲੜਨਾ ਪੁਰਅਮਨ ਤਰੀਕੇ ਨਾਲ ਉਹਦਾ ਹੱਕ ਹੈ, ਇਹਦਾ ਕੋਈ ਦੋਸ਼ ਨਹੀਂ ਬਣਦਾ, ਕੇਸ ਨਹੀਂ ਬਣਦਾ। ਭਾਰਤ ਦੀ ਸੁਪਰੀਮ ਕੋਰਟ ਨੇ ਕਿਹਾ ਹੋਇਆ।
ਕਿਹਾ ਜੀ, ਸੁਪਰੀਮ ਕੋਰਟ ਨੇ ਕਿਹਾ ਵਾ
ਦਲ ਖਾਲਸਾ ਵਾਲੇ ਤੇ ਸਿਮਰਨਜੀਤ ਸਿੰਘ ਮਾਨ ਇਹ ਕਰ ਰਹੇ ਨੇ, ਪਰ ਇਹਨੇ ਇਹ ਨਹੀਂ ਕੀਤਾ।
ਜੀ।
ਇਹਦੀਆਂ ਵੀਡੀਓ ਸੁਣੋ, ਅਸੀਂ ਗਰੀਲਾ ਜੰਗ ਲੜ ਰਹੇ ਹਾਂ।
ਹੂੰ
ਗਰੀਲਾ ਜੰਗ ਲੜਦੇ ਦੌਰਾਨ ਜੇ ਕਿਸੇ ਨੂੰ ਜੇਲ੍ਹ ਤੋਂ ਕੱਢਣ ਲਈ ਸੰਵਿਧਾਨ ਦੀ ਕਿਸੇ ਧਾਰਾ ਦੀ ਵਰਤੋਂ ਕੀਤੀ ਜਾ ਸਕਦੀ ਹੈ, ਉਹ ਕਰ ਲੈਣੀ ਚਾਹੀਦੀ ਹੈ।
ਹੂੰ ਹੂੰ
ਠੀਕ ਆ, ਵਰਤੋਂ ਧਾਰਾ ਦੀ ਕਰਨੀ ਹੋਰ ਗੱਲ ਆ, ਸੰਵਿਧਾਨ ਦੀ ਸਹੁੰ ਚੁੱਕਣੀ, ਏਕਤਾ ਅਖੰਡਤਾ ਦੀ ਰਾਖੀ ਲਈ ਲੜਨਾ ਹੋਰ ਗੱਲ ਆ।
ਹੂੰ
ਇਹਨੂੰ ਤੁਸੀਂ ਇਹ ਬਣਾਈ ਜਾ ਰਹੇ ਹੋ।
ਹੂੰ ਹੂੰ
ਦੂਜੀ ਗੱਲ, ਤੁਸੀਂ ਇਹ ਕਹਿਣਾ ਨਹੀਂ ਨਹੀਂ ਜੀ ਉਹ ਤਾਂ ਨਸ਼ੇ ਛਡਾਉਂਦਾ ਸੀ, ਅੰਮ੍ਰਿਤ ਛਕਾਉਂਦਾ ਸੀ।
ਹਾਂਜੀ ਹਾਂਜੀ।
ਨਸ਼ੇ ਛਡਾਉਣ ਤੇ ਅੰਮ੍ਰਿਤ ਛਕਾਉਣ 'ਚ ਕਿਸੇ ਨੂੰ ਕੋਈ ਸਮੱਸਿਆ ਜੀ ਸਟੇਟ ਨੂੰ?
ਹੂੰ ਹੂੰ
ਉਹ ਤਾਂ ਇਹ ਕਹਿੰਦਾ ਸੀ, ਕਹਿੰਦਾ ਕਈ ਮਾਵਾਂ ਮੈਨੂੰ ਕਹਿੰਦੀਆਂ ਨੇ ਵੀ ਪੁੱਤ ਸਾਡਾ ਮੁੰਡਾ ਮਰ ਜੂ, ਇਹਦੇ ਨਸ਼ੇ ਛਡਾ ਦਾ, ਆਪਦੇ ਨਾਲ ਜੋੜ ਲੈ, ਬਚ ਜੂ।
ਹੂੰ
ਕਹਿੰਦਾ ਮਾਂ ਇਹ ਨਸ਼ੇ ਨੁਸ਼ੇ ਕਰਦਾ ਤਾਂ ਪਤਾ ਨਹੀਂ ਕਿੰਨੇ ਕੁ ਸਾਲ ਬਚ ਜੂ, ਮੇਰੇ ਨਾਲ ਰਲ ਗਿਆ ਹੋ ਸਕਦਾ ਤੂੰ ਪਹਿਲਾਂ ਹੀ ਨਾ ਬਚੇ।
ਹੂੰ ਹੂੰ
ਸੋ ਇਸ ਕਰਕੇ ਤੁਸੀਂ ਸੱਚੀ ਗੱਲ ਕਰੋ ਨਾ ਜੀ।
ਹੂੰ
ਹੁਣ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਪਹਿਲੀ ਗੱਲ, ਉਹ ਕੇਸ ਕੀ ਸੀ? ਕੇਸ ਇਹ ਸੀ ਵੀ ਇਹਦੇ ਗਨਮੈਨ ਦਾ ਕਿਸੇ ਕੁੜੀ ਨਾਲ ਅਫੇਅਰ ਸੀ।
ਹੂੰ
ਗੁਰਦੁਆਰਾ ਸਾਹਿਬ 'ਚ ਫੈਸਲਾ ਹੋਇਆ, ਉਹਨੇ ਕਿਹਾ ਠੀਕ ਆ ਆਨੰਦ ਕਾਰਜ ਕਰਾਂਗੇ, ਉਹ ਮੁੱਕਰ ਗਿਆ।
ਹੂੰ ਹੂੰ
ਇੱਕ ਬੰਦੇ ਨੇ ਓਪਨ ਕਰਤੀ ਉਹ ਗੱਲ, ਤੁਸੀਂ ਉਹਨੂੰ ਅਗਵਾ ਕੀਤਾ, ਉਹਨੂੰ ਕੁੱਟਿਆ, ਉਹਦੀ FIR ਦਰਜ ਹੋਈ।
ਹੂੰ ਹੂੰ ਹੂੰ
ਠੀਕ ਆ, ਉਹ 'ਚ ਇੱਕ ਅੱਧਾ ਗਲਤ ਵੀ ਫੜਿਆ ਗਿਆ ਹੋਊ। ਤੁਸੀਂ ਰੌਲਾ ਪਾਤਾ, ਮੁੜ ਕੇ ਜੀ ਪੰਜਾਬ ਦੇ ਨੌਜਵਾਨਾਂ ਤੇ ਪਹਿਲਾਂ ਵਰਗਾ ਤਸ਼ੱਦਦ ਹੋਣ ਲੱਗ ਗਿਆ।
ਹੂੰ
ਫੇਰ ਤੁਸੀਂ ਝੂਠ ਬੋਲੇ ਬਾਘੇ ਪੁਰਾਣੇ ਬੁੱਧ ਸਿੰਘ ਵਾਲੇ ਦੇ ਘਰੇ, ਮੈਂ ਇਕੱਲਾ ਜਾਊਂ ਜੀ, ਅਸੀਂ 5 ਬੰਦੇ ਜਾਵਾਂਗੇ ਜੀ, ਅਸੀਂ ਕਹਾਂਗੇ ਜਿਹੜਾ ਚਾਹੀਦਾ ਉਹਨੂੰ ਫੜ ਲਓ।
ਹੂੰ ਹੂੰ ਹੂੰ
ਫਿਰ ਉਹ ਥਾਣੇ ਜਾਣ ਨੂੰ ਵਹੀਰ ਬਣਾਤਾ, ਉਹਨੂੰ ਗੁਰੂ ਗ੍ਰੰਥ ਸਾਹਿਬ ਨੂੰ ਲਿਜਾਣਾ, ਥਾਣਿਆਂ ਤੇ ਵਹੀਰ ਜਾਂਦੀ ਆ ਵਹੀਰ ਲੋਕਾਂ ਤੇ।
ਪਰ ਮਾਲੀ ਸਾਹਿਬ, ਜਿੱਥੇ ਹੁਣ ਸਿਚੁਏਸ਼ਨ ਖੜੀ ਆ, ਆਪਾਂ ਉੱਥੇ ਆਈਏ, ਹੁਣ ਕੀ ਕਰਨਾ ਚਾਹੀਦਾ ਵਾ?
ਜੀ।
ਤੁਹਾਨੂੰ ਲੱਗਦਾ ਵਾ ਉਹਨੂੰ ਛੱਡਣਾ ਚਾਹੀਦਾ ਵਾ, ਉਹਨੂੰ ਮੌਕਾ ਦੇਣਾ ਚਾਹੀਦਾ ਵਾ ਬਤੌਰ ਐਮਪੀ ਲੋਕਾਂ ਦੇ ਵਿੱਚ ਵਿਚਰ ਸਕੇ?
ਮੈਂ ਕਹਿੰਦਾ ਪਹਿਲੀ ਗੱਲ ਤਾਂ ਇਹ ਹੈ ਵੀ ਆਪਾਂ ਨੂੰ ਸੱਚ ਬੋਲਣਾ ਚਾਹੀਦਾ, ਉਹਨੂੰ ਬਿਲਕੁਲ ਰਿਹਾ ਕਰਨਾ ਚਾਹੀਦਾ। ਉਹ ਤਾਂ ਹੈ ਹੀ ਸਾਰਾ ਕੁਝ ਝੂਠ ਕੇਸ।
ਹੂੰ ਹੂੰ
ਇਹ ਜਿਹੜਾ ਭਗਵੰਤ ਮਾਨ ਬੋਲ ਰਿਹਾ, ਤੁਸੀਂ ਵੈਸੇ ਮੇਰਾ ਉਹ ਪੜ੍ਹਤਾ ਕਮੈਂਟ ਵੀ ਮੈਂ ਸਾਰੀ ਰਾਤ ਨਹੀਂ ਸੁੱਤਾ।
ਹਾਂ।
ਚਲੋ ਜੇ ਮੰਨ ਲਓ ਤੇ ਸਾਰੀ ਰਾਤ ਨਹੀਂ ਸੁੱਤਾ ਹੋਇਆ, ਇਹਦੇ ਦੂਜੇ ਦਿਨ ਦੇ ਪ੍ਰੋਗਰਾਮ ਦੇਖ ਲਓ ਕਿਤੇ ਕੀਤਾ ਸੀਗਾ ਹੋਇਆ ਸੀ। ਇਸ ਕਰਕੇ ਉਹਨੂੰ ਬਿਲਕੁਲ ਰਿਹਾ ਕਰਨਾ ਚਾਹੀਦਾ। ਜਿਹੜਾ ਇਹ ਤਰੀਕਾ ਨਾ ਜੀ ਵੀ ਕੰਧ 'ਚ ਟੱਕਰ ਮਾਰੋ, ਮੁੜ ਕੇ ਐਮਪੀ ਬਣ ਜਾਓ, ਮੁੜ ਕੇ ਰਿਹਾ ਹੋ ਜਾਓ, ਇਹ ਪੋਲਿਟਿਕਸ ਆ ਜਿਹੜੀ, ਇਹ ਕੋਈ ਪੰਜਾਬ ਦੇ ਏਜੰਡਿਆਂ ਦੇ ਸਾਡੇ ਫਾਇਦੇ ਦੀ ਗੱਲ ਨਹੀਂ।
ਹੂੰ ਰਾਈਟ।
ਮੈਂ ਕਹਿੰਦਾ ਮੈਂ ਸਭ ਤੋਂ ਵੱਡਾ ਆਲੋਚਕ ਸੀ ਉਹਦਾ, ਤੇ ਮੈਂ ਸਭ ਤੋਂ ਵੱਡਾ ਜੋ ਤੇ ਤਸ਼ੱਦਦ ਕੀਤਾ, ਝੂਠੇ ਕੇਸ ਬਣਾਏ ਨੇ, ਉਹਦਾ ਵਿਰੋਧੀ ਰਿਹਾ, ਤੇ ਸਭ ਨੂੰ ਇਹ ਬਣਨਾ ਚਾਹੀਦਾ ਸੀ।
ਹੂੰ
ਇਹ ਮਨੁੱਖੀ ਹੱਕਾਂ ਦੀ ਗੱਲ ਆ ਨਾ ਜੀ, ਅਧਿਕਾਰਾਂ ਦੀ ਗੱਲ ਆ।
ਹੂੰ ਹੂੰ
ਇਸ ਕਰਕੇ ਉਹਨੂੰ ਬਾਹਰ ਆਉਣ ਦੇਣਾ, ਕੱਲਾ ਉਹਨੂੰ ਕਿਉਂ ਜੀ, ਸਾਰਿਆਂ ਨੂੰ ਆਉਣਾ ਚਾਹੀਦਾ। ਤੁਸੀਂ ਇੱਕ ਏਜੰਡਾ ਹੀ ਬਣਾ ਲਿਆ।
ਸੋ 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 ਤੁਹਾਡਾ ਕਹਿਣਾ ਵਾ ਵੀ ਉਹਨੂੰ ਬਾਹਰ ਆਉਣ ਦੇਣਾ ਚਾਹੀਦਾ ਔਰ ਫਿਰ
ਸਰ, ਉਹਦੇ ਸਾਥੀਆਂ ਨੂੰ ਵੀ ਬਾਹਰ ਆਉਣਾ ਚਾਹੀਦਾ।
ਓਕੇ।
ਜੇ ਉਹਦੇ ਸਾਥੀ ਇਹੀ ਕਹਿਣਗੇ ਅਸੀਂ ਜਿਮਨੀ ਚੋਣ ਲੜਾਂਗੇ, ਕੀ ਏਜੰਡਾ ਜੀ? ਸਿਰਫ ਜੇਲ੍ਹ ਚੋਂ ਬਾਹਰ ਕੱਢਣਾ ਚੋਣ ਲੜਨ ਦਾ ਏਜੰਡਾ ਹੁੰਦਾ।
ਹੂੰ ਹੂੰ
ਐਮਪੀ ਦਾ ਜਿੱਤ ਜਾਣਾ, ਉਹਨੂੰ ਰਿਹਾ ਕਰਨ ਦਾ ਕੋਈ, ਇੱਥੇ ਦਾ ਮੁੱਖ ਮੰਤਰੀ ਅੰਦਰ ਨੇ ਜੀ।
ਹੂੰ
ਸੋ ਐਵੇਂ ਗਲਤ ਵਿਚਾਰ ਨਾ ਸਿਰਜੋ, ਸੱਚੀ ਗੱਲ ਕਹੋ, ਸਹੀ ਗੱਲ ਕਹੋ, ਤੇ ਕਹੋ ਵੀ ਉਹਨੂੰ ਹੱਕ ਆ ਖਾਲਿਸਤਾਨ ਕਰਨ ਦਾ, ਖਾਲਿਸਤਾਨ ਦੀ ਮੰਗ ਕਰਨ ਦਾ। ਇਹਦੇ ਆਧਾਰ ਤੇ ਤੁਸੀਂ
ਖਾਲਿਸਤਾਨ ਦੀ ਮੰਗ ਤੇ ਕਰ ਸਕਦੇ, ਲੇਕਿਨ ਉਹਦੇ ਵਾਸਤੇ ਹਿੰਸਕ ਗਤੀਵਿਧੀਆਂ ਨਹੀਂ ਕਰ ਸਕਦੇ।
ਬਿਲਕੁਲ ਬਿਲਕੁਲ ਤੁਹਾਡੀ ਗੱਲ ਸਹੀ ਆ। ਉਹ ਤਾਂ ਕਹਿੰਦਾ ਸੀ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਨੇ, ਉਹ ਤਾਂ ਕਹਿੰਦਾ ਗਰੀਲਾ ਜੰਗ ਲੜ ਰਿਹਾ।
ਹੂੰ ਹੂੰ
ਸੋ ਇਸ ਕਰਕੇ ਉਹ ਠੀਕ ਆ, ਜੇ ਜੰਗ ਲੜਨੀ ਹੈ ਲੜੇ, ਉਹ ਵੀ ਉਹਦਾ ਹੱਕ ਆ, ਪਰ ਉਹਨੂੰ ਉਹਦੇ ਸਾਰੇ ਸਾਥੀਆਂ ਨੂੰ ਰਿਹਾ ਕਰਨਾ ਚਾਹੀਦਾ ਜੀ, ਪਹਿਲੀ ਗੱਲ।
Thank you.
ਐ ਵੀ ਪੰਜਾਬ ਨੂੰ ਇੱਕ ਚੱਕਰ ਤੇ ਪਾ ਦਿਓ। ਉਹ ਪਹਿਲਾਂ ਇੱਕ ਅਕਸਰ ਇਹ ਹੁੰਦਾ ਨਾ ਜੀ, ਜਿਹੜੇ ਮੁੱਦੇ ਤੇ ਲੜਾਈ ਹੁੰਦੀ ਆ ਉਹ ਸਰਕਾਰ ਭੁਲਾ ਦਿੰਦੀ ਆ, ਲੜਾਈ ਦੌਰਾਨ ਜਿਹੜੇ ਮੁੱਦੇ ਹੁੰਦੇ ਨੇ ਉਹਨਾਂ ਨੂੰ ਮੁੱਖ ਮੁੱਦਾ ਬਣਾ ਦਿੰਦੀ ਆ।
ਜੀ।
ਹੁਣ ਸਿਰਫ ਸਾਡੇ ਲਈ ਇਹੀ ਮੁੱਦਾ ਰਹਿ ਗਿਆ ਵੀ ਉਹਨਾਂ ਨੂੰ ਰਿਹਾ ਕਰੋ।
ਜੀ।
ਪੰਜਾਬ ਨੁੱਚੜਿਆ ਜਾ ਰਿਹਾ, ਜਿਹੜੀ ਪੰਜਾਬ ਸਰਕਾਰ ਆ ਸੁੱਕੀ ਬੜੇ ਪਕਾਉਂਦੀ ਆ, ਕਰਜ਼ੇ ਦੇ ਜਾਲ 'ਚ ਬੁਰੀ ਤਰ੍ਹਾਂ ਫਸ ਗਿਆ। ਇਸ ਕਰਕੇ ਉਹਨੂੰ ਰਿਹਾ ਕਰਨਾ ਚਾਹੀਦਾ। ਉਹਨੂੰ ਜੋ ਉਹਨੂੰ ਲੱਗਦਾ ਰੋਲ ਨਿਭਾਵੇ ਪਾਰਲੀਮੈਂਟ 'ਚ।